ਮੋਰ ਕੋ ਪੰਖ ਬਿਰਾਜਤ ਸੀਸ, ਸੋ ਰਾਜਤ ਕੁੰਡਲ ਕਾਨਨ ਦੋਊ। ਸ਼੍ਰੀ ਕ੍ਰਿਸ਼ਨ ਦੇ ਸਿਰ ਉੱਤੇ ਮੋਰ ਦੇ ਖੰਭਾਂ ਦਾ ਮੁਕਟ ਸ਼ੋਭਦਾ ਹੈ ਅਤੇ ਦੋਨਾਂ ਕੰਨਾਂ ਵਿੱਚ ਕੁੰਡਲ ਸ਼ੋਭਾਇਮਾਨ ਹਨ। ਲਾਲ ਕੀ ਮਾਲ ਸੋ ਛਾਜਤ ਕੰਠੇ, ਤਾਂ ਉਪਮਾ ਸਮ ਹੈ ਨਹੀਂ ਕੋਊ। ਉਸ ਦੇ ਗਲੇ ਵਿੱਚ ਲਾਲਾਂ ਦੀ ਮਾਲਾ ਸ਼ੋਭਾ ਪਾ ਰਹੀ ਹੈ, ਜਿਸ ਦੀ ਸਿਫਤ ਵਰਗੀ ਹੋਰ ਕੋਈ ਚੀਜ਼ ਨਹੀਂ ਹੈ। ਜੋ ਰਿਪ ਪੈ ਮਗ ਜਾਤ ਚੱਲਿਓ, ਸੁਨ ਕੈ ਉਪਮਾ ਚੱਲ ਦੇਖਤ ਓਊ। ਜੋ ਕੋਈ ਵੈਰੀ ਰਸਤੇ ਵਿੱਚ ਜਾ ਰਿਹਾ ਹੋਵੇ, ਉਹ ਵੀ ਉਪਮਾ ਸੁਣ ਕੇ ਉਸ ਨੂੰ ਵੇਖਣ ਲਈ ਚੱਲ ਕੇ ਜਾਂਦਾ ਹੈ। ਔਰ ਕੀ ਬਾਤ ਕਹਾਂ ਕਹੀਐ, ਕਬ ਸਿਆਮ ਸੁਰਾਦਿਕ ਰੀਝਤ ਸੋਊ। ਕਵੀ ਸ਼ਿਆਮ ਕਹਿੰਦੇ ਹਨ, ਹੋਰਾਂ ਦੀ ਗੱਲ ਤਾਂ ਕੀ ਕਰੀਏ, ਦੇਵਤੇ ਆਦਿ ਵੀ ਉਸ ਨੂੰ ਵੇਖ ਕੇ ਰੀਝ ਰਹੇ ਹਨ। ਗੋਪਨ ਸੰਗ ਤਹਾਂ ਭਗਵਾਨ ਮਨੈ, ਅਤ ਹੀ ਹਿਤ ਕੋ ਕਰ ਗਾਵੈ। ਉੱਥੇ ਗੋਪੀਆਂ ਨਾਲ ਰਲ ਕੇ ਅਤੇ ਮਨ ਵਿੱਚ ਬਹੁਤ ਪ੍ਰੇਮ ਕਰਕੇ ਸ਼੍ਰੀ ਕ੍ਰਿਸ਼ਨ ਗਾਉਂਦੇ ਹਨ। ਰੀਝ ਰਹੈ ਖਗ ਠੌਰ ਸਮੇਤ, ਸੋ ਯਾ ਬਿਧ ਗਵਾਰਨ ਕਾਨੈ ਰਿਝਾਵੈ। ਪੰਛੀਆਂ ਸਮੇਤ ਉਸ ਜਗ੍ਹਾ ਦੇ ਰਹਿਣ ਵਾਲੇ ਖੁਸ਼ ਹੋ ਰਹੇ ਹਨ। ਇਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਗੋਪੀਆਂ ਨੂੰ ਰਿਝਾ ਰਹੇ ਹਨ। ਯਾ ਕਹੋ ਖੋਜ ਕਈ ਗਨ ਗੰਧਰਬ ਕੀਨਰ, ਭੇਦ ਨਾ ਰੰਚਕ ਪਾਵੈ। ਜਿਸ ਨੂੰ ਕਿਤਨੇ ਹੀ ਗਣ, ਗੰਧਰਵ ਅਤੇ ਕਿੰਨਰ ਖੋਜ ਰਹੇ ਹਨ, ਪਰ ਉਸ ਦਾ ਬਿਲਕੁਲ ਭੇਦ ਨਹੀਂ ਪਾ ਰਹੇ। ਗਾਵਤ ਸੋ ਹਰ ਜੂ ਤਹ ਜਾ, ਤਜ ਕੈ ਮ੍ਰਿਗਣੀ ਚੱਲ ਕੈ ਮ੍ਰਿਗ ਆਵੈ। ਉਹ ਕ੍ਰਿਸ਼ਨ ਜੀ ਉੱਥੇ ਗਾਉਂਦੇ ਹਨ। ਉਸ ਮਨਮੋਹਕ ਸੁਰ ਨੂੰ ਸੁਣ ਕੇ ਹਿਰਣੀਆਂ ਨੂੰ ਛੱਡ ਕੇ ਹਿਰਨ ਚਲੇ ਆ ਰਹੇ ਹਨ। ਗਾਵਤ ਸਾਰੰਗ ਸੁਧ ਮਲਾਰ, ਵਿਭਾਸ ਬਿਲਾਵਲ ਔ ਫੁਨ ਗੌਰੀ। ਸ਼੍ਰੀ ਕ੍ਰਿਸ਼ਨ ਸਾਰੰਗ, ਸ਼ੁੱਧ ਮਲਹਾਰ, ਵਿਭਾਸ ਬਿਲਾਵਲ ਅਤੇ ਫਿਰ ਗੌੜੀ ਆਦਿ ਰਾਗਾਂ ਨੂੰ ਗਾਉਂਦੇ ਹਨ। ਜਾ ਸੁਰ ਸ਼ਰੋਨਨ ਮੈਂ ਸੁਨ ਕੈ, ਸੁਰ ਭਾਮਨ ਧਾਵਤ ਡਾਰ ਪਿਛੌਰੀ। ਉਸ ਦੀ ਸੁਰ ਨੂੰ ਕੰਨਾਂ ਨਾਲ ਸੁਣ ਕੇ ਦੇਵਤਿਆਂ ਦੀਆਂ ਇਸਤਰੀਆਂ ਸਿਰਾਂ ਦੀਆਂ ਚੁੰਨੀਆਂ ਨੂੰ ਛੁੱਟ ਕੇ ਭੱਜੀਆਂ ਆ ਰਹੀਆਂ ਹਨ। ਸੋ ਸੁਨ ਕੈ ਸਭ ਗੁਆਰਣੀਆਂ, ਰਸ ਕੈ ਸੰਗ ਹੋਏ ਗਈ ਜਨ ਬੌਰੀ। ਉਸ ਸੁਰ ਨੂੰ ਸੁਣ ਕੇ ਪ੍ਰੇਮ ਰਸ ਨਾਲ ਸਾਰੀਆਂ ਗੋਪੀਆਂ ਬੋਰੀਆਂ ਹੋ ਗਈਆਂ ਹਨ। ਤਿਆਗ ਕੈ ਕਾਨਣ ਤਾਂ ਸੁਣ ਕੈ, ਮ੍ਰਿਗ ਲੈ ਮ੍ਰਿਗਣੀ ਚੱਲ ਆਵਤ ਦੌਰੀ।
ਉਸ ਸੁਰ ਨੂੰ ਸੁਣ ਕੇ ਹਿਰਨ ਵੀ ਹਿਰਨੀਆਂ ਨੂੰ ਲੈ ਕੇ ਜੰਗਲ ਛੱਡ ਕੇ ਭੱਜੇ ਆ ਰਹੇ ਹਨ। ਏਕ ਨਚੈ ਇਕ ਗਾਵਤ ਗੀਤ, ਬਜਾਵਤ ਤਾਲ ਦਿਖਾਵਤ ਪਾਵਨ। ਕੋਈ ਇੱਕ ਗੋਪੀ ਨੱਚਦੀ ਹੈ, ਇੱਕ ਗੀਤ ਗਾਉਂਦੀ ਹੈ ਅਤੇ ਇੱਕ ਤਾੜੀ ਮਾਰ ਕੇ ਹਾਵ ਭਾਵ ਵਿਖਾਉਂਦੀ ਹੈ। ਰਾਸ ਬਿਖੈ ਅਤਿ ਹੀ ਰਸ ਸੋ, ਸੋ ਰਿਝਾਵਨ ਕਾਜ ਸਭੈ ਮਨ ਭਾਵਨ। ਰਾਸ ਵਿੱਚ ਅਤ ਅਧਿਕ ਪ੍ਰੇਮ ਰਸ ਨਾਲ ਸਾਰੀਆਂ ਕ੍ਰਿਸ਼ਨ ਮਨ ਭਾਵਨ ਨੂੰ ਖੁਸ਼ ਕਰਨ ਵਿੱਚ ਲੱਗੀਆਂ ਹਨ। ਚਾਂਦਨੀ ਸੁੰਦਰ ਰਾਤ ਬਿਖੈ, ਕਬ ਸਿਆਮ ਕਹੈ ਸੋ ਬਿਖੈ ਰੁੱਤ ਸਾਵਨ। ਕਵੀ ਸ਼ਿਆਮ ਕਹਿੰਦੇ ਹਨ, ਸਾਵਨ ਦੀ ਰੁੱਤ ਦੀ ਸੁੰਦਰ ਚਾਂਦਨੀ ਰਾਤ ਵਿੱਚ ਗੋਪੀਆਂ ਨਗਰ ਨੂੰ ਛੱਡ ਕੇ ਗੁਆਰਣੀਆਂ ਤਜ ਕੈ ਪੁਰ ਕੋ ਮਿਲ ਖੇਲ ਕਰੈ ਰਸ ਨੀਕਨ ਠਾਵਨ। ਅਤੇ ਆਪਸ ਵਿੱਚ ਮਿਲ ਕੇ ਉਸ ਸੁੰਦਰ ਸਥਾਨ ਉੱਤੇ ਪ੍ਰੇਮ ਰਸ ਦੀ ਖੇਡ ਖੇਡਦੀਆਂ ਹਨ। ਸੁੰਦਰ ਠੌਰ ਬਿਖੈ ਕਬ ਸਿਆਮ ਕਹੈ, ਮਿਲ ਗਵਾਰਨ ਖੇਲ ਕਰਿਓ ਹੈ। ਕਵੀ ਸ਼ਿਆਮ ਕਹਿੰਦੇ ਹਨ, ਉਸ ਸੁੰਦਰ ਸਥਾਨ ਵਿੱਚ ਸਾਰੀਆਂ ਗੋਪੀਆਂ ਨੇ ਮਿਲ ਕੇ ਖੇਡ ਖੇਡੀ ਹੈ। ਮਾਨੋ ਆਪ ਹੀ ਤੇ ਬ੍ਰਹਮਾ ਸੁਰ ਮੰਡਲ ਸੁਧ ਬਨਾਏ ਧਰਿਓ ਹੈ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਮਾਨੋ ਬ੍ਰਹਮਾ ਨੇ ਖੁਦ ਦੇਵ ਮੰਡਲ ਚੰਗੀ ਤਰ੍ਹਾਂ ਬਣਾ ਕੇ ਧਰਿਆ ਹੈ। ਜਾ ਪਿਖ ਕੈ ਖਗ ਰੀਝ ਰਹੈ, ਮ੍ਰਿਗ ਤਿਆਗ ਤਿਸੈ ਨਹੀਂ ਚਾਰੋ ਚਰਿਓ ਹੈ। ਜਿਸ ਨੂੰ ਵੇਖ ਕੇ ਪੰਛੀ ਪ੍ਰਸੰਨ ਹੋ ਰਹੇ ਹਨ ਅਤੇ ਹਿਰਨਾਂ ਨੇ ਚਾਰੇ ਨੂੰ ਤਿਆਗ ਕੇ ਫਿਰ ਉਸ ਨੂੰ ਨਹੀਂ ਚਰਿਆ ਹੈ। ਔਰ ਕੀ ਬਾਤ ਕਹਾਂ ਕਹੀਏ, ਜਿਹ ਕੇ ਪਿਖੇ ਭਗਵਾਨ ਛਰਿਓ ਹੈ। ਹੋਰਾਂ ਦੀ ਗੱਲ ਕੀ ਕਰੀਏ, ਜਿਸ ਰਾਸ ਨੂੰ ਵੇਖ ਕੇ ਖੁਦ ਕ੍ਰਿਸ਼ਨ ਵੀ ਛਲਿਆ ਗਿਆ ਹੈ। ਇਤ ਤੇ ਨੰਦ ਲਾਲ ਸਖਾ ਲੀਏ ਸੰਗ, ਉਤੈ ਫੁਨ ਗਵਾਰਨ ਜੂਥ ਸਭੈ। ਇਧਰੋਂ ਕ੍ਰਿਸ਼ਨ ਆਪਣੇ ਮਿੱਤਰਾਂ ਨੂੰ ਆਪਣੇ ਨਾਲ ਲੈ ਕੇ ਆ ਗਏ ਅਤੇ ਉਧਰੋਂ ਸਾਰੀਆਂ ਗੋਪੀਆਂ ਦੀ ਟੋਲੀ ਬਾਹਰ ਨੂੰ ਨਿਕਲ ਆਈ। ਬਹਿਸਾ ਬਹਿਸੀ ਤਹ ਹੋਣ ਲੱਗੀ, ਰਸ ਬਾਤਨ ਸੋ ਕਬ ਸਿਆਮ ਤਬੈ। ਕਵੀ ਸਿਆਮ ਕਹਿੰਦੇ ਹਨ, ਤਦ ਉੱਥੇ ਪ੍ਰੇਮ ਰਸ ਦੀਆਂ ਆਪਸੀ ਗੱਲਾਂ ਹੋਣ ਲੱਗੀਆਂ। ਜਹ ਕੋ ਬ੍ਰਹਮਾ ਨਹੀਂ ਅੰਤ ਲਖੈ, ਨਹਿ ਨਾਰਦ ਪਾਵਤ ਜਾਹੇ ਛਬੈ। ਜਿਸ ਦਾ ਅੰਤ ਬ੍ਰਹਮਾ ਨਹੀਂ ਜਾਣ ਸਕਿਆ ਅਤੇ ਜਿਸ ਦੀ ਛਵੀ ਨਾਰਦ ਨਹੀਂ ਪਾ ਸਕਿਆ। ਮ੍ਰਿਗ ਜਿਉ ਮ੍ਰਿਗਨੀ ਮਹਿ ਰਾਜਤ ਹੈ, ਹਰ ਤਿਉ ਗਨ ਗਵਾਰਨ ਬੀਚ ਫਬੈ।
ਉਹ ਸ਼੍ਰੀ ਕ੍ਰਿਸ਼ਨ ਗੋਪੀਆਂ ਦੀ ਟੋਲੀ ਵਿੱਚ ਉਸ ਤਰ੍ਹਾਂ ਫੱਬ ਰਿਹਾ ਹੈ ਜਿਵੇਂ ਹਿਰਨੀਆਂ ਵਿੱਚ ਹਿਰਨ ਸ਼ੋਭਦਾ ਹੈ। ਨੰਦ ਲਾਲ ਲੱਲਾ ਇਹ ਗਾਵਤ ਹੈ, ਉਤ ਤੇ ਸਭ ਗਵਾਲਣੀਆਂ ਮਿਲ ਗਾਵੈ। ਇਧਰੋਂ ਸ਼੍ਰੀ ਕ੍ਰਿਸ਼ਨ ਸਾਥੀਆਂ ਨਾਲ ਮਿਲ ਕੇ ਗਾਉਂਦੇ ਹਨ ਅਤੇ ਉਧਰੋਂ ਸਾਰੀਆਂ ਗੋਪੀਆਂ ਮਿਲ ਕੇ ਗਾਉਂਦੀਆਂ ਹਨ। ਫਾਗੁਨ ਕੀ ਰੁੱਤ ਉਪਰ ਆਵਨ, ਮਾਨੋ ਕੋਕਿਲ ਕਾ ਕੁਕਹਾਵੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਫੱਗਣ ਦੀ ਰੁੱਤ ਵਿੱਚ ਅੰਬਾਂ ਦੇ ਬ੍ਰਿਛਾਂ ਉੱਤੇ ਕੋਇਲ ਕੂਕ ਰਹੀ ਹੋਵੇ। ਤੀਰ ਨਦੀ ਸੋ ਗਾਵਤ ਗੀਤ, ਜੋ ਉਨਕੇ ਮਨ ਭੀਤਰ ਭਾਵੈ। ਨਦੀ ਦੇ ਕੰਢੇ ਉਹੀ ਗੀਤ ਗਾਉਂਦੇ ਹਨ ਜੋ ਉਹਨਾਂ ਦੇ ਮਨ ਨੂੰ ਚੰਗੇ ਲੱਗਦੇ ਹਨ। ਨੈਣ ਨਛੱਤਰ ਪਸਾਰ ਪਿਖੈ, ਸੁਰ ਦੇਵ ਬਧੂ ਮਿਲ ਦੇਖਨ ਆਵੈ। ਤਾਰੇ ਅਤੇ ਦੇਵਤੇ ਅੱਖਾਂ ਪਸਾਰ ਕੇ ਵੇਖਦੇ ਹਨ ਅਤੇ ਦੇਵਤਿਆਂ ਦੀਆਂ ਨਾਰੀਆਂ ਵੀ ਇਕੱਠੀਆਂ ਹੋ ਕੇ ਵੇਖਣ ਲਈ ਆਉਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।